ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਆਪਾਂ ਪੰਜਾਬੀ ਸਾਹਿਤ ਦੀ ਕਹਾਣੀ, ਜੋ ਕਿ ਬਹੁਤ ਹੀ ਅਨਮੋਲ ਕਹਾਣੀ ਹੈ, ਰੂਪ ਤੇ ਬਸੰਤ ਦੀ। ਜਿਵੇਂ ਕਿ ਆਪਾਂ ਬਚਪਨ ਵਿੱਚ ਆਪਣੀ ਨਾਨੀ ਦਾਦੀ ਜੀ ਕੋਲੋਂ ਹੀ ਸੁਣਿਆ ਹੀ ਹੁੰਦਾ ਹੈ ਰੂਪ ਤੇ ਬਸੰਤ ਦੀ ਕਹਾਣੀ। ਹਾਂਜੀ, ਜਾਣਦੇ ਹਾਂ ਰੂਪ ਤੇ ਬਸੰਤ ਦੀ ਕਹਾਣੀ ਬਾਰੇ। ਇੱਕ ਰਾਜਾ ਹੁੰਦਾ ਹੈ ਜਿਸ ਦੀ ਰਾਣੀ ਬਿਮਾਰ ਰਹਿੰਦੀ ਹੁੰਦੀ ਹੈ। ਉਸਨੂੰ ਕੋਈ ਅਜਿਹੀ ਬਿਮਾਰੀ ਹੋ ਜਾਂਦੀ ਹੈ ਜਿਸ ਨੂੰ ਉਹ ਆਪਣੇ ਰਾਜ ਦਰਬਾਰ ਵਿੱਚ ਨਹੀਂ ਰੱਖ ਸਕਦਾ ਹੁੰਦਾ। ਇਸ ਕਰਕੇ ਉਹ ਰਾਣੀ ਨੂੰ ਇਸ ਤਰ੍ਹਾਂ ਉਹ ਰਾਜਾ ਰਾਣੀ ਨੂੰ ਆਪਣੇ ਦਰਬਾਰ ਤੋਂ ਬਾਹਰ ਇੱਕ ਰੁੱਖ ਦੇ ਹੇਠਾਂ ਉਸਦਾ ਮੰਜਾ ਲਗਾ ਦਿੱਤਾ ਜਾਂਦਾ ਹੈ, ਜਿੱਥੇ ਉਸਨੂੰ ਦਵਾਈ ਬੂਟੀ ਵਗੈਰਾ ਦਿੱਤੀ ਜਾਂਦੀ ਹੈ। ਉਸ ਸਮੇਂ ਦੇ ਲੋਕ ਸੋਚਦੇ ਸਨ ਕਿ ਬਿਮਾਰ ਵਿਅਕਤੀ ਨੂੰ ਜੇਕਰ ਖੁੱਲ੍ਹੀ ਹਵਾ ਦੇ ਵਿੱਚ, ਸ਼ਾਂਤ ਮਾਹੌਲ ਦੇ ਵਿੱਚ ਰੱਖਿਆ ਜਾਵੇ ਤਾਂ ਉਹ ਕੁਦਰਤੀ ਤਰੀਕੇ ਨਾਲ ਠੀਕ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਜਦੋਂ ਰਾਣੀ ਉਸ ਰੁੱਖ ਦੇ ਹੇਠਾਂ ਪਈ ਹੁੰਦੀ ਹੈ ਤਾਂ ਉੱਥੇ ਇੱਕ ਹਕੀਮ ਆਉਂਦਾ ਤਾਂ ਉਹਨੂੰ ਦਵਾਈ ਬੂਟੀ ਵਗੈਰਾ ਦੇ ਕੇ ਚਲਿਆ ਜਾਂਦਾ ਹੈ। ਤਾਂ ਰਾਣੀ ਉੱਥੇ ਪਈ ਹੋਈ ਦੇਖਦੀ ਹੈ ਕਿ ਉਸ ਰੁੱਖ ਦੇ ਉੱਪਰ ਇੱਕ ਆਲ੍ਹਣਾ ਬਣਿਆ ਹੋਇਆ ਸੀ। ਉਸ ਆਲ੍ਹਣੇ ਵਿੱਚ ਚਿੜੀ ਦੇ ਬੱਚੇ ਰਹਿੰਦੇ ਸਨ। ਤਾਂ ਚਿੜੀ ਹਰ ਰੋਜ਼ ਹੀ ਜਾਂਦੀ ਹੈ ਅਤੇ ਚੋਗਾ ਲੈ ਕੇ ਆਉਂਦੀ ਹੈ, ਆਪਣੇ ਬੱਚਿਆਂ ਨੂੰ ਚੋਗਾ ਖਵਾਉਂਦੀ ਹੈ। ਉਹ ਹਰ ਰੋਜ਼ ਹੀ ਤਰ੍ਹਾਂ ਨੋਟ ਕਰਦੀ ਰਹਿੰਦੀ ਹੈ। ਇੱਕ ਦਿਨ ਅਜਿਹਾ ਹੋਇਆ ਕਿ ਚਿੜੀ ਬਿਮਾਰ ਹੋ ਜਾਂਦੀ ਹੈ, ਉਹ ਉੱਪਰੋਂ ਆਲ੍ਹਣੇ ਤੋਂ ਨੀਚੇ ਗਿਰ ਜਾਂਦੀ ਹੈ। ਇਸੇ ਤਰ੍ਹਾਂ ਹੀ ਉਸਦੇ ਬੱਚੇ ਉਸਨੂੰ ਦੇਖ ਕੇ ਬਿਰਲਾਪ ਕਰਦੇ ਨੇ, ਇੱਧਰ ਉੱਧਰ ਦੇਖਦੇ ਨੇ ਆਪਣੀ, ਤਾਂ ਉਹ ਚਹਿਕਦੇ ਰਹਿੰਦੇ ਆ। ਪਰ ਉਹ ਰਾਣੀ ਦੇਖ ਕੇ ਬਹੁਤ ਹੀ ਦੁਖੀ ਹੁੰਦੀ ਹੈ। ਪਰ ਜਿਹੜਾ ਉਹ ਚਿੜਾ ਹੁੰਦਾ ਹੈ ਤਾਂ ਇਸੇ ਤਰ੍ਹਾਂ ਉਹ ਆਪਣੇ ਬੱਚਿਆਂ ਲਈ ਇੱਕ ਹੋਰ ਚਿੜੀ ਨਾਲ ਵਿਆਹ ਕਰਵਾ ਲੈਂਦਾ ਹੈ ਅਤੇ ਉਹ ਉਹਨਾਂ ਬੱਚਿਆਂ ਲਈ ਦੂਸਰੀ ਮਾਂ ਲੈ ਕੇ ਆਉਂਦਾ ਹੈ। ਹਾਂਜੀ, ਜਿਹੜੀ ਉਹ ਦੂਸਰੀ ਚਿੜੀ ਨੂੰ ਚਿੜਾ ਵਿਆਹ ਕੇ ਲੈ ਕੇ ਆਉਂਦਾ ਹੈ ਤਾਂ ਉਹ ਹਰ ਰੋਜ਼ ਉਹਨਾਂ ਲਈ ਚੋਗੇ ਦੀ ਜਗ੍ਹਾ 'ਤੇ ਭਖੜਾ ਲੈ ਕੇ ਆਉਂਦੀ ਹੈ। ਜਿਹੜਾ ਉਹ ਭਖੜਾ ਹੁੰਦਾ ਉਹ ਚਿੜੀ ਦੇ ਬੱਚਿਆਂ ਦੇ ਮੂੰਹ 'ਚ ਪਾਉਂਦੀ ਹੈ, ਤਾਂ ਉਹ ਜਿਹੜਾ ਭਖੜਾ ਖਾ ਖਾ ਕੇ ਉਹ ਚਿੜੀ ਦੇ ਬੱਚੇ ਮਰ ਜਾਂਦੇ ਨੇ। ਇਹ ਦੇਖ ਕੇ ਜਿਹੜੀ ਉਹ ਰਾਣੀ ਹੁੰਦੀ ਆ, ਰਾਣੀ ਬੜੀ ਹੀ ਦੁਖੀ ਹੁੰਦੀ ਆ। ਇਸ ਤਰ੍ਹਾਂ ਹੀ ਰਾਣੀ ਪਈ ਪਈ ਸੋਚਦੀ ਹੁੰਦੀ ਹੈ ਕਿ ਉਸ ਚਿੜੇ ਨੇ ਹੋਰ ਚਿੜੀ ਲਿਆ ਕੇ ਆਪਣੇ ਬੱਚਿਆਂ ਨੂੰ ਮਰਵਾ ਦਿੱਤਾ। ਤਾਂ ਉਹ ਰਾਣੀ ਬੜੀ ਹੀ ਦੁਖੀ ਹੁੰਦੀ ਹੈ। ਉਹ ਸੋਚਦੀ ਹੈ ਕਿ ਭਖੜਾ ਖਵਾਉਣ ਨਾਲ ਉਸ ਨੇ ਉਹ ਬੱਚੇ ਮਾਰ ਦਿੱਤੇ ਹਨ। ਤਾਂ ਇਸੇ ਤਰ੍ਹਾਂ ਹੀ ਉਸ ਰਾਣੀ ਦੇ ਮਨ ਦੇ ਵਿੱਚ ਗੰਢ ਵੱਜ ਜਾਂਦੀ ਹੈ, ਬੜੀ ਹੀ ਦੁਖੀ ਹੁੰਦੀ ਹੈ। ਇਸੇ ਤਰ੍ਹਾਂ ਹੀ ਜਿਹੜਾ ਉਹ ਹਕੀਮ ਹੁੰਦਾ ਹੈ ਤਾਂ ਉਹ ਰਾਜੇ ਨੂੰ ਬੁਲਾ ਕੇ ਕਹਿੰਦਾ ਹੈ ਕਿ ਤੇਰੀ ਇਸ ਰਾਣੀ ਨੇ ਬਚਣਾ ਨਹੀਂ।
ਇਸ ਦੀ ਬਿਮਾਰੀ ਜ਼ਿਆਦਾ ਵੱਧ ਗਈ ਹੈ। ਫਿਰ ਇੱਕ ਵਾਰੀ ਰਾਜੇ ਨੂੰ ਰਾਣੀ ਆਪਣੇ ਕੋਲ ਬੁਲਾ ਕੇ ਇੱਕ ਵਚਨ ਲੈਂਦੀ ਹੈ ਅਤੇ ਉਹ ਉਹਨੂੰ ਕਹਿੰਦੀ ਹੈ ਕਿ ਇੱਥੇ ਆਲ੍ਹਣੇ ਦੇ ਵਿੱਚ ਇੱਕ ਚਿੜਾ ਚਿੜੀ ਰਹਿੰਦੇ ਸਨ, ਜੋ ਕਿ ਚਿੜੀ ਅਚਾਨਕ ਬਿਮਾਰ ਹੋ ਕੇ ਮਰ ਜਾਂਦੀ ਹੈ, ਤਾਂ ਉਹ ਦੂਸਰੀ ਚਿੜੀ ਨੂੰ ਵਿਆਹ ਕੇ ਲੈ ਆਉਂਦਾ, ਜਿਸ ਦੇ ਨਾਲ ਉਹ ਦੂਸਰੀ ਚਿੜੀ ਹੁੰਦੀ ਆ, ਉਹ ਭੱਖੜਾ ਖਵਾਉਂਦੀ ਆ ਉਸਦੇ ਬੱਚਿਆਂ ਨੂੰ, ਉਹ ਚਿੜੀ ਦੇ ਬੱਚਿਆਂ ਨੂੰ ਮਾਰ ਦਿੰਦੀ ਹੈ। ਤਾਂ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚਿਆਂ ਨਾਲ ਕੋਈ ਇਹੋ ਜਿਹਾ ਤਿਰਸਕਾਰ ਕਰੇ। ਇਸੇ ਤਰ੍ਹਾਂ ਹੀ ਉਹ ਕਹਿੰਦੀ ਹੈ ਕਿ ਮੇਰੇ ਦੋਨੋਂ ਪੁੱਤਰ ਰੂਪ ਅਤੇ ਬਸੰਤ ਨਾਲ ਕੋਈ ਫਰਕ ਨਾ ਕਰੇ, ਤੂੰ ਦੂਸਰਾ ਵਿਆਹ ਨਾ ਕਰਵਾਈਂ। ਹੁਣ ਰਾਜੇ ਲਈ ਇਹ ਗੱਲ ਬੜੀ ਹੀ ਮੁਸ਼ਕਲ ਸੀ, ਪਰ ਉਸ ਸਮੇਂ ਉਸਨੇ ਉਸਨੂੰ ਵਚਨ ਦਿੱਤਾ ਕਿ ਉਹ ਨਹੀਂ ਦੂਸਰਾ ਵਿਆਹ ਕਰਵਾਏਗਾ। ਜਦੋਂ ਰਾਣੀ ਆਖਰੀ ਸਾਹਾਂ 'ਤੇ ਹੁੰਦੀ ਹੈ ਤਾਂ ਉਸਦੇ ਪੁੱਤਰ ਰੂਪ ਅਤੇ ਬਸੰਤ ਬਹੁਤ ਹੀ ਦੁਖੀ ਹੁੰਦੇ ਆ ਅਤੇ ਰੋਂਦੇ ਕੁਰਲਾਉਂਦੇ ਆ। ਤਾਂ ਉਸੇ ਤਰ੍ਹਾਂ ਹੀ ਰਾਜਾ ਹੁੰਦਾ ਜਿਹੜਾ ਉਸਦੇ ਬਚਨਾਂ 'ਤੇ ਪੂਰਾ ਉਤਰਨ ਲਈ ਵਚਨਬੱਧ ਹੁੰਦਾ ਹੈ ਅਤੇ ਉਹ ਦੂਸਰਾ ਵਿਆਹ ਨਾ ਕਰਵਾਉਣ ਦੀ ਸਲਾਹ ਕਰਦਾ ਹੈ। ਇਸੇ ਤਰ੍ਹਾਂ ਹੀ ਸਮਾਂ ਪੈਂਦਾ ਗਿਆ ਤਾਂ ਉਸਦੇ ਰਾਜ ਦਰਬਾਰੀ ਵਿੱਚ ਮੰਤਰੀ ਤਾਂ ਰਾਜੇ ਨੂੰ ਕਹਿੰਦੇ ਹਨ ਕਿ ਤੇਰੇ ਬੱਚਿਆਂ ਨੇ ਤਾਂ ਹੌਲੀ ਹੌਲੀ ਜਵਾਨ ਹੋ ਜਾਣਾ ਹੈ, ਵੱਡੇ ਹੋ ਜਾਣਾ ਹੈ, ਤੇਰੀ ਸਾਰੀ ਉਮਰ ਪਈ ਹੈ, ਤੇਰੇ ਕੋਲ ਤਾਂ ਧਨ ਦੌਲਤ ਦੀ ਕੋਈ ਕਮੀ ਨਹੀਂ, ਤੂੰ ਦੂਸਰਾ ਵਿਆਹ ਕਰਵਾ ਸਕਦਾ ਹੈ। ਤਾਂ ਉਹ ਰਾਜਾ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਵਚਨ ਦਿੱਤਾ ਹੈ ਵੀ ਮੈਂ ਦੂਸਰਾ ਵਿਆਹ ਨਹੀਂ ਕਰਵਾਵਾਂਗਾ, ਮੈਂ ਆਪਣੇ ਬੱਚਿਆਂ 'ਤੇ ਦੂਸਰੀ ਮਾਂ ਨਹੀਂ ਲੈ ਕੇ ਆਵਾਂਗਾ। ਤਾਂ ਉਸਦੇ ਰਾਜ ਦਰਬਾਰੀ ਦੇ ਮੰਤਰੀ ਇਹੀ ਕਹਿੰਦੇ ਨੇ ਕਿ ਉਹ ਤਾਂ ਆਪਣੇ ਸਫ਼ਰ ਵਿੱਚ ਅੱਗੇ ਲੰਘ ਗਈ ਹੋਣੀ ਆ, ਉਸਦੇ ਮਨ ਵਿੱਚ ਕੋਈ ਗੱਲ ਆਈ ਹੋਣੀ ਆ, ਉਹ ਇਸ ਕਰਕੇ ਤੈਨੂੰ ਕਹਿ ਗਈ, ਪਰ ਤੈਨੂੰ ਸੋਚਣਾ ਚਾਹੀਦਾ ਹੈ ਕਿ ਤੇਰੀ ਸਾਰੀ ਜ਼ਿੰਦਗੀ ਪਈ ਹੈ ਕਿ ਤੂੰ ਆਪਣਾ ਦੂਸਰਾ ਵਿਆਹ ਕਰਵਾ ਲੈ। ਪਰ ਰਾਜਾ ਕਾਫੀ ਸਮਾਂ ਸੋਚਦਾ ਹੈ, ਸੋਚੀ ਜਾਂਦਾ ਹੈ ਅਤੇ ਸੋਚੀ ਜਾਂਦਾ ਹੈ। ਤਾਂ ਰਾਜਾ ਦੂਸਰਾ ਵਿਆਹ ਕਰਵਾ ਲੈਂਦਾ ਹੈ। ਰਾਜੇ ਦਾ ਜਿਸ ਕੁੜੀ ਨਾਲ ਵਿਆਹ ਹੁੰਦਾ ਤਾਂ ਉਹ ਬੜੀ ਹੀ ਨੌਜਵਾਨ ਹੁੰਦੀ ਹੈ, ਬਹੁਤ ਹੀ ਸੁੰਦਰ ਇਸਤਰੀ ਹੁੰਦੀ ਹੈ। ਤਾਂ ਇਸ ਤਰ੍ਹਾਂ ਰਾਜਾ ਆਪਣੇ ਨਵੇਂ ਜੀਵਨ ਸਾਥੀ ਨਾਲ ਬੜਾ ਹੀ ਖੁਸ਼ ਹੁੰਦਾ ਹੈ ਅਤੇ ਮਸਤ ਰਹਿੰਦਾ ਹੈ। ਉਸੇ ਤਰ੍ਹਾਂ ਰੂਪ ਅਤੇ ਬਸੰਤ 15-16 ਸਾਲ ਦੇ ਹੋ ਚੁੱਕੇ ਸਨ, ਬੜੇ ਹੀ ਖੁਸ਼ ਰਹਿੰਦੇ ਸਨ ਅਤੇ ਆਪਣੇ ਸਾਥੀਆਂ ਨਾਲ ਹੱਸਦੇ ਖੇਡਦੇ ਰਹਿੰਦੇ ਅਤੇ ਮੁੰਡਿਆਂ ਦੀ ਟੋਲੀਆਂ ਵਿੱਚ ਮਸਤੀਆਂ ਕਰਦੇ ਰਹਿੰਦੇ ਸਨ। ਇਸੇ ਤਰ੍ਹਾਂ ਹੀ ਇੱਕ ਦਿਨ ਰੂਪ ਅਤੇ ਬਸੰਤ ਆਪਣੇ ਸਾਥੀਆਂ ਨਾਲ ਖੇਡ ਰਹੇ ਹੁੰਦੇ ਹਨ ਤਾਂ ਜਿਹੜੀ ਗੇਂਦ ਹੁੰਦੀ ਆ, ਜਿੱਥੇ ਰਾਣੀ ਪਈ ਹੁੰਦੀ ਆ, ਉਹ ਉੱਥੇ ਜਾ ਕੇ ਡਿੱਗ ਜਾਂਦੀ ਹੈ। ਤਾਂ ਇਸ ਤਰ੍ਹਾਂ ਬਸੰਤ ਜਦੋਂ ਉਹ ਗੇਂਦ ਲੈਣ ਲਈ ਰਾਣੀ ਕੋਲ ਜਾਂਦਾ ਹੈ ਤਾਂ ਰਾਣੀ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਕਿੰਨਾ ਸੋਹਣਾ ਸੁੰਦਰ ਜਵਾਨ ਨੌਜਵਾਨ ਉਸ ਦੇ ਸਾਹਮਣੇ ਖੜ੍ਹਾ ਹੈ। ਤਾਂ ਇੱਕਦਮ ਉਹ ਉਸ 'ਤੇ ਮੋਹਿਤ ਹੋ ਜਾਂਦੀ ਹੈ।
ਤਾਂ ਉਸ ਤਰ੍ਹਾਂ ਰਾਣੀ ਉਸ ਨੂੰ ਕਹਿੰਦੀ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ। ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਕੌਣ ਹੈ? ਤਾਂ ਬਸੰਤ ਕਹਿੰਦਾ ਹੈ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਮੈਂ ਉਸੇ ਰਾਜੇ ਦਾ ਮੁੰਡਾ ਜਿਸ ਨਾਲ ਤੂੰ ਵਿਆਹ ਕਰਵਾਇਆ ਹੈ, ਰਿਸ਼ਤੇ ਦੇ ਵਿੱਚ ਮੈਂ ਤੇਰਾ ਪੁੱਤਰ ਲੱਗਿਆ। ਆਖਰਕਾਰ ਰਾਣੀ ਕਹਿੰਦੀ ਹੈ ਕਿ ਤੂੰ ਰਿਸ਼ਤਾ ਨਾ ਦੇਖ, ਤੂੰ ਮੇਰੀ ਹਮ ਉਮਰ ਦਾ ਹੈ, ਤੂੰ ਮੇਰਾ ਹਾਣੀ ਲੱਗਦਾ ਹੈ, ਤੂੰ ਮੇਰਾ ਪੁੱਤ ਨਹੀਂ। ਤਾਂ ਬਸੰਤ ਨੂੰ ਬੜਾ ਗੁੱਸਾ ਆਉਂਦਾ ਹੈ। ਤਾਂ ਉਹ ਕਹਿੰਦਾ ਕਿ ਜੇਕਰ ਮੇਰੇ ਬਾਪ ਨੂੰ ਪਤਾ ਚੱਲ ਗਿਆ ਤਾਂ ਉਹ ਬਹੁਤ ਗੁੱਸਾ ਹੋਵੇਗਾ। ਇਸੇ ਤਰ੍ਹਾਂ ਹੀ ਬਸੰਤ ਕਹਿੰਦਾ ਹੈ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਜੇਕਰ ਮੇਰੇ ਪਿਤਾ ਨੂੰ ਪਤਾ ਚੱਲ ਗਿਆ ਤਾਂ ਉਹ ਤੇਰਾ ਸਿਰ ਕਲਮ ਕਰਾ ਦੇਵੇਗਾ। ਇਸ ਤਰ੍ਹਾਂ ਫਟਕਾਰਾਂ ਪਾਉਂਦਾ ਪਾਉਂਦਾ ਬਸੰਤ ਬਾਹਰ ਆ ਜਾਂਦਾ ਹੈ। ਤਾਂ ਰਾਣੀ ਭਰੀ ਜਵਾਨੀ ਨੂੰ ਦੇਖ ਕੇ ਬੜੀ ਹੀ ਗੁੱਸੇ ਵਿੱਚ ਆ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੈਨੂੰ ਦਿਖਾਉਂਦੀ ਹਾਂ ਕਿ ਤੂੰ ਕੀ ਚੀਜ਼ ਹੈ ਜਾਂ ਫਿਰ ਮੈਂ ਕੀ ਚੀਜ਼ ਹਾਂ। ਜਦੋਂ ਰਾਜਾ ਆਪਣੇ ਕੰਮਾਂ ਕਾਰਾਂ ਤੋਂ ਫਰੀ ਹੋ ਕੇ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਸਾਰੇ ਦਰਬਾਰ ਵਿੱਚ, ਸਾਰੇ ਕਮਰਿਆਂ ਵਿੱਚ ਹਨੇਰਾ ਹੋਇਆ ਹੁੰਦਾ ਹੈ। ਤਾਂ ਰਾਜਾ ਉੱਥੇ ਇੱਕ ਮੋਮਬੱਤੀ ਲੈ ਕੇ ਆਉਂਦਾ ਤਾਂ ਰਾਣੀ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ। ਤਾਂ ਰਾਣੀ ਆਪਣੇ ਵਾਲ ਖਿਲਾਰੀ ਬੈਠੀ ਸੀ, ਬੜੀ ਹੀ ਘਬਰਾਈ ਹੋਈ ਅਤੇ ਅਰਧ ਬੇਹੋਸ਼ੀ ਹਾਲਤ ਵਿੱਚ ਪਈ ਸੀ। ਤਾਂ ਰਾਜਾ ਉਸ ਨੂੰ ਪੁੱਛਦਾ ਕਿ ਰਾਣੀ, ਕੀ ਹੋਇਆ? ਤਾਂ ਉਹ ਕਹਿੰਦੀ ਹੈ ਕਿ ਤੇਰਾ ਪੁੱਤ ਬਸੰਤ ਆਇਆ ਸੀ, ਮੈਂ ਇਕੱਲੀ ਸੀ, ਉਸਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਤਾਂ ਰਾਜਾ ਬਹੁਤ ਹੀ ਗੁੱਸੇ ਵਿੱਚ ਆਉਂਦਾ ਹੈ। ਤਾਂ ਉਹ ਬੜਾ ਹੀ ਗੁੱਸੇ ਦੇ ਵਿੱਚ ਸੋਚਦਾ ਹੈ ਕਿ ਮੈਂ ਉਸ ਦਾ ਕਤਲ ਕਰਵਾ ਦੇਵਾਂ। ਪਰ ਇੱਕ ਇੱਕ ਵਾਰੀ ਉਹ ਸੋਚਦਾ ਹੈ ਕਿ ਉਹ ਉਸ ਦਾ ਪੁੱਤਰ ਹੈ, ਉਹ ਅਜਿਹਾ ਨਹੀਂ ਕਰ ਸਕਦਾ। ਉਸ ਨੂੰ ਗੁੱਸਾ ਵੀ ਆਉਂਦਾ ਅਤੇ ਨਫ਼ਰਤ ਵੀ ਆਉਂਦੀ ਹੈ ਉਹਦੇ ਮਨ 'ਚ, ਰਾਜੇ ਦੇ ਮਨ 'ਚ। ਤਾਂ ਇਸੇ ਤਰ੍ਹਾਂ ਹੀ ਰਾਜਾ ਬਸੰਤ ਨੂੰ ਆਪਣੇ ਕੋਲ ਬੁਲਾਉਂਦਾ ਹੈ ਅਤੇ ਉਹ ਸੋਚਦਾ ਹੈ ਕਿ ਰਾਜ ਦਰਬਾਰ ਦੀ ਗੱਲ ਕੋਈ ਬਾਹਰ ਨਾ ਜਾਵੇ। ਪਰ ਉੱਧਰ ਜਿਹੜਾ ਬਸੰਤ ਹੁੰਦਾ, ਉਹਨੂੰ ਕੁਛ ਵੀ ਪਤਾ ਨਹੀਂ ਹੁੰਦਾ ਵੀ ਉਸ ਨਾਲ ਕੀ ਹੋ ਰਿਹਾ ਹੈ। ਤਾਂ ਰਾਜਾ ਉਸ ਨੂੰ ਆਪਣੇ ਕੋਲ ਬੁਲਾਉਂਦਾ ਹੈ ਅਤੇ ਕਹਿੰਦਾ ਕਿ ਇਸ ਤੋਂ ਪਹਿਲਾਂ ਮੈਂ ਤੇਰਾ ਸਿਰ ਕਲਮ ਕਰ ਦੇਵਾਂ, ਤੂੰ ਰਾਜ ਦਰਬਾਰ ਦੇ ਵਿੱਚੋਂ ਬਾਹਰ ਨਿਕਲ ਜਾ। ਇਸੇ ਤਰ੍ਹਾਂ ਹੀ ਬਸੰਤ ਸੋਚਦਾ ਹੋਇਆ ਬਾਹਰ ਆ ਜਾਂਦਾ ਹੈ ਕਿ ਮੈਂ ਆਪਣੇ ਪਿਤਾ ਨੂੰ ਸਮਝਾ ਤਾਂ ਨਹੀਂ ਸਕਦਾ। ਤਾਂ ਉੱਥੋਂ ਬਸੰਤ ਚੁੱਪਚਾਪ ਨਮਸਕਾਰ ਕਰਕੇ ਤੁਰ ਪੈਂਦਾ ਹੈ ਜੀ। ਜਦੋਂ ਇਹ ਗੱਲ ਰੂਪ ਨੂੰ ਪਤਾ ਚੱਲਦੀ ਹੈ ਤਾਂ ਉਹ ਉਸ ਦੇ ਮਗਰ ਹੀ ਤੁਰ ਪੈਂਦਾ ਹੈ। ਫਿਰ ਇਸੇ ਤਰ੍ਹਾਂ ਬਸੰਤ ਜੀ ਰੂਪ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਮਗਰ ਕੀ ਕਰੇਗਾ? ਮੈਨੂੰ ਤਾਂ ਰਾਜ ਦਰਬਾਰ ਚੋਂ ਬਾਹਰ ਕੱਢ ਦਿੱਤਾ, ਤੂੰ ਕਿਉਂ ਮੇਰੇ ਨਾਲ ਭਟਕਦਾ ਫਿਰੇਗਾ?
ਬਸੰਤ ਰੂਪ ਨੂੰ ਕਹਿੰਦਾ ਹੈ ਕਿ ਤੂੰ ਇੱਥੇ ਸੰਭਾਲ ਕਰ, ਤੂੰ ਰਾਜ ਭਾਗ ਦੀ। ਆਪਣੇ ਪਿਤਾ ਜੀ ਨੇ ਤਾਂ ਬਹੁਤ ਵੱਡਾ ਗਲਤ ਕੰਮ ਕੀਤਾ, ਜੋ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਆਪਣੇ ਪੁੱਤ 'ਤੇ ਸ਼ੱਕ ਕੀਤਾ। ਉਹ ਇਹ ਕਹਿੰਦਾ ਹੋਇਆ ਤੁਰਨ ਲੱਗਦਾ ਹੈ, ਪਰ ਰੂਪ ਉਸ ਦੀ ਕੋਈ ਗੱਲ ਨਹੀਂ ਮੰਨਦਾ ਅਤੇ ਉਹ ਦੋਵਾਂ ਭਰਾ ਇਕੱਠੇ ਤੁਰ ਪੈਂਦੇ ਨੇ। ਉਹ ਤੁਰੇ ਜਾਂਦੇ ਨੇ ਜੀ, ਤੁਰੇ ਜਾਂਦੇ ਨੇ, ਜੰਗਲ ਦੇ ਵਿੱਚ ਇੱਕ ਪਿੱਪਲ ਦੇ ਰੁੱਖ ਦੇ ਹੇਠਾਂ ਸੌਂ ਜਾਂਦੇ ਨੇ ਜੀ। ਹਾਂਜੀ, ਉਸ ਜੰਗਲ ਦੇ ਵਿੱਚ ਇੱਕ ਸਰਾਲ ਰਹਿੰਦੀ ਸੀਗੀ। ਜੋ ਸਰਾਲ ਹੁੰਦੀ ਹੈ, ਉਹ ਬੰਦੇ ਦੇ ਸਾਹ ਪੀ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਉਹ ਰਾਤ ਹੁੰਦੀ ਹੈ ਅਤੇ ਰਾਤ ਨੂੰ ਸਰਾਲ ਬਾਹਰ ਨਿਕਲਦੀ ਹੈ ਅਤੇ ਬਸੰਤ ਦੇ ਸਾਹ ਪੀ ਜਾਂਦੀ ਹੈ। ਤਾਂ ਜਦੋਂ ਸਵੇਰ ਹੁੰਦੀ ਹੈ ਅਤੇ ਰੂਪ ਦੇਖਦਾ ਹੈ ਕਿ ਬਸੰਤ ਦਾ ਸਰੀਰ ਠੰਡਾ ਹੋਇਆ ਪਿਆ ਹੁੰਦਾ ਹੈ, ਤਾਂ ਉਸ ਨੂੰ ਬੁਲਾਉਂਦਾ ਹੈ, ਪੁਕਾਰਦਾ ਹੈ, ਪਰ ਬਸੰਤ ਨਹੀਂ ਉੱਠਦਾ। ਤਾਂ ਉੱਥੇ ਜੰਗਲ ਦੇ ਵਿੱਚ ਕੁਝ ਲੋਕ ਆਉਂਦੇ ਨੇ ਅਤੇ ਉਹ ਉਸ ਨੂੰ ਕਹਿੰਦੇ ਨੇ ਕਿ ਤੇਰੇ ਭਾਈ ਦੇ ਬਚਣ ਦੀ ਕੋਈ ਉਮੀਦ ਨਹੀਂ। ਤਾਂ ਉਹ ਬੜਾ ਹੀ ਰੋਂਦਾ ਕੁਰਲਾਉਂਦਾ ਹੈ। ਤਾਂ ਉਹ ਸੋਚਦਾ ਹੋਇਆ ਕਿ ਭਾਈ ਹੈ, ਭਾਈ ਦੇ ਲਈ ਮੈਨੂੰ ਕਫਨ ਦੀ ਜ਼ਰੂਰਤ ਪਵੇਗੀ। ਤਾਂ ਉਹ ਤੁਰਦਾ ਹੋਇਆ ਜੰਗਲ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਤਾਂ ਰੂਪ ਤੁਰਿਆ ਜਾਂਦਾ ਜੀ, ਤੁਰਿਆ ਜਾਂਦਾ, ਅੱਗੇ ਜਾ ਕੇ ਦੇਖਦਾ ਇੱਕ ਬਸਤੀ ਆ। ਬਸਤੀ ਦੇ ਵਿੱਚ ਲੋਕ ਖੜ੍ਹੇ ਹੋਏ ਹੁੰਦੇ ਹਨ। ਤਾਂ ਉਸ ਬਸਤੀ ਦੇ ਲੋਕ ਢੋਲ ਢਮੱਕੇ ਵਜਾਉਂਦੇ ਹੋਏ ਰੂਪ ਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਆ। ਪਰ ਰੂਪ ਜਦੋਂ ਦੇਖਦਾ ਹੈ ਕਿ ਅੰਦਰੋਂ ਅੰਦਰ ਹੀ ਘਬਰਾ ਜਾਂਦਾ ਹੈ। ਉਹ ਸੋਚਦਾ ਹੈ ਕਿ ਇਹ ਲੋਕ ਮੇਰੇ ਆਲੇ ਦੁਆਲੇ ਇਕੱਠੇ ਕਿਉਂ ਹੋ ਗਏ। ਅੰਦਰੋਂ ਅੰਦਰ ਹੀ ਉਸਦੇ ਮਨ ਦੇ ਵਿੱਚ ਭਾਈ ਲਈ ਦੁੱਖ ਦੀ ਝਲਕ ਵੀ ਜਾਗ ਰਹੀ ਸੀ। ਪਰ ਉੱਥੋਂ ਦੇ ਜਿਹੜੇ ਲੋਕ ਸੀ, ਉਹ ਬੜੇ ਹੀ ਖੁਸ਼ ਸਨ ਬਸਤੀ ਦੇ। ਪਰ ਉੱਥੋਂ ਦੇ ਜਿਹੜੇ ਲੋਕ ਹੈ ਜੀ, ਉਸਦੇ ਸਿਰ 'ਤੇ ਬਸਤਰ ਅਤੇ ਤਾਜ ਪਹਿਨਾ ਦਿੰਦੇ ਆ। ਉੱਥੋਂ ਦੇ ਲੋਕਾਂ ਨੂੰ ਉਹ ਪੁੱਛਦਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਉੱਥੋਂ ਦੇ ਲੋਕ ਦੱਸਦੇ ਨੇ ਕਿ ਸਾਡੇ ਰਾਜੇ ਦੀ ਮੌਤ ਹੋ ਜਾਂਦੀ ਹੈ। ਉਹ ਬਚਨ ਕਰਕੇ ਗਿਆ ਸੀ ਕਿ ਜੋ ਇਸ ਸ਼ਹਿਰ ਦੇ ਵਿੱਚ, ਇਸ ਬਸਤੀ ਦੇ ਵਿੱਚ ਪਹਿਲਾ ਪੈਰ ਰੱਖੇਗਾ, ਪਹਿਲਾ ਕਦਮ ਰੱਖੇਗਾ, ਉਹ ਹੀ ਤੁਹਾਡਾ ਰਾਜਾ ਹੋਵੇਗਾ। ਇਸ ਦਾ ਮਤਲਬ ਤੂੰ ਹੀ ਹੈ, ਤੂੰ ਹੀ ਸਾਡਾ ਰਾਜਾ ਹੈ। ਇਸ ਤਰ੍ਹਾਂ ਬਸੰਤ ਨੂੰ ਜੀ ਕਲਗੀ ਲਗਾ ਕੇ, ਬਸਤਰ ਪਵਾ ਕੇ ਉਸਨੂੰ ਤਖਤ ਦੇ ਉੱਤੇ ਬਿਠਾ ਦਿੱਤਾ, ਤਾਂ ਰਾਜਾ ਬਣ ਗਿਆ ਸੀ। ਤਾਂ ਉਸ ਸਮੇਂ ਰੂਪ ਸਭ ਕੁਛ ਭੁੱਲ ਗਿਆ ਸੀ ਕਿ ਉਸਦਾ ਪਿੱਛੇ ਭਰਾ ਗਾ, ਉਹ ਮਰ ਚੁੱਕਿਆ ਹੈ, ਪਰ ਉਸਨੂੰ ਕੁਛ ਵੀ ਯਾਦ ਨਹੀਂ ਆ ਰਿਹਾ ਸੀ। ਉੱਧਰ ਬਸੰਤ ਰੁੱਖ ਦੇ ਹੇਠਾਂ ਪਿਆ ਸੀ, ਤਾਂ ਉੱਥੋਂ ਕੁਝ ਲੋਕ ਲੰਘਦੇ ਹੋਏ ਜੜੀ ਬੂਟੀਆਂ ਲੈ ਕੇ ਆ ਰਹੇ ਸਨ। ਤਾਂ ਉਹਨਾਂ ਨੇ ਜਦੋਂ ਦੇਖਿਆ ਕਿ ਬਸੰਤ ਉੱਥੇ ਪਿਆ ਹੈ, ਤਾਂ ਉਹਨਾਂ ਨੇ ਉਸਦੇ ਜੜੀ ਬੂਟੀਆਂ ਦਾ ਲੇਪ ਕੀਤਾ, ਉਸਦੇ ਜ਼ਖਮ ਪੱਟੀ ਕੀਤੀ ਅਤੇ ਉਸਦਾ ਰਸ ਜੜੀ ਬੂਟੀਆਂ ਦਾ ਉਸਦੀ ਜੀਭ 'ਤੇ ਲਗਾਇਆ। ਇਸ ਤਰ੍ਹਾਂ ਬਸੰਤ ਉੱਠ ਕੇ ਬੈਠਾ ਹੋ ਜਾਂਦਾ ਹੈ ਅਤੇ ਜਿਹੜੇ ਜੋਗੀ ਹੁੰਦੇ ਨੇ, ਉਹ ਉਸਨੂੰ, ਬਸੰਤ ਨੂੰ ਆਪਣੇ ਨਾਲ ਲੈ ਜਾਂਦੇ ਨੇ ਅਤੇ ਉਹ ਉਸਨੂੰ ਕਹਿੰਦੇ ਕਿ ਤੇਰਾ ਸਰੀਰ ਕਮਜ਼ੋਰ ਹੈ, ਕਿ ਤੈਨੂੰ ਸਾਡੇ ਨਾਲ ਜਾਣਾ ਪਵੇਗਾ।
ਜਦੋਂ ਬਸੰਤ ਉਹਨਾਂ ਜੋਗੀਆਂ ਨੂੰ ਪੁੱਛਦਾ ਹੈ ਕਿ ਮੈਂ ਅਤੇ ਮੇਰਾ ਭਾਈ ਸਨ ਜੀ ਇੱਥੇ, ਤਾਂ ਉਹ ਕਹਿੰਦਾ ਹੈ ਕਿ ਤੂੰ ਸਾਨੂੰ ਇਕੱਲਾ ਹੀ ਮਿਲਿਆ ਸੀ, ਹੋਰ ਕੋਈ ਨਹੀਂ ਸੀ ਇੱਥੇ। ਇਸ ਤਰ੍ਹਾਂ ਉਹ ਜੋਗੀਆਂ ਦੇ ਨਾਲ ਜਦੋਂ ਚਲਿਆ ਜਾਂਦਾ ਹੈ, ਉਹ ਉੱਥੇ ਸ਼ਿਕਾਰ ਖੇਡਣਾ ਸਿੱਖ ਜਾਂਦਾ, ਤੀਰ ਅੰਦਾਜ਼ੀ ਕਰਨੀ ਸਿੱਖ ਜਾਂਦਾ, ਬਹੁਤ ਹੀ ਕਾਬਲ ਸੂਰਮਾ ਇਨਸਾਨ ਬਣ ਜਾਂਦਾ ਹੈ। ਉਸਨੂੰ ਕਿਸੇ ਵੀ ਚੀਜ਼ ਦਾ ਖੌਫ, ਡਰ ਨਹੀਂ ਸੀ ਰਹਿੰਦਾ। ਉਸਦੇ ਕੋਲ ਤੀਰ ਕਮਾਨ ਹੁੰਦੇ ਸਨ, ਜੇ ਕੋਈ ਖਤਰਾ ਹੁੰਦਾ ਸੀ ਉਹ ਉਸ ਦਾ ਡਟ ਕੇ ਮੁਕਾਬਲਾ ਕਰਦਾ ਸੀ। ਐਵੇਂ ਹੀ ਇੱਕ ਦਿਨ ਰਾਤ ਨੂੰ ਉਸਨੂੰ ਭੁੱਖ ਲੱਗਦੀ ਹੈ ਅਤੇ ਉਹ ਸੋਚਦਾ ਹੈ ਕਿ ਕੋਈ ਖਾਣਾ ਖਾਧਾ ਜਾਵੇ। ਇਸੇ ਤਰ੍ਹਾਂ ਉਹ ਤੁਰਿਆ ਜਾਂਦਾ ਹੈ, ਦਰਬਾਰ ਦੇ ਕੋਲ ਗਿਆ ਤਾਂ ਉਸ ਸਮੇਂ ਦੇ ਲੋਕ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖਦੇ ਸਨ। ਜਦੋਂ ਉਹ ਦਰਬਾਰੀ ਦੇ ਕੋਲ ਜਾਂਦਾ ਤਾਂ ਉਹ ਉਸਨੂੰ ਕਹਿੰਦਾ ਹੈ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਕੁਝ ਖਾਣ ਨੂੰ ਦਿੱਤਾ ਜਾਵੇ ਜਾਂ ਮੈਨੂੰ ਅੰਦਰ ਜਾਣ ਲਈ ਦਿੱਤਾ ਜਾਵੇ। ਪਰ ਉਹ ਸੰਤਰੀ ਕਹਿੰਦਾ ਕਿ ਨਹੀਂ, ਅੰਦਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਇਸ ਜੰਗਲ ਵਿੱਚ ਸ਼ੇਰ ਰਹਿੰਦਾ ਹੈ ਜੋ ਕਿ ਤੂੰ ਸਾਡੇ ਲਈ ਖਤਰਾ ਖੜ੍ਹਾ ਕਰ ਦੇਵੇਗਾ। ਉਹ ਉਸਨੂੰ ਕਹਿ ਕੇ ਚਲਾ ਜਾਂਦਾ ਹੈ ਕਿ ਤੂੰ ਬਾਹਰ ਸੌਂ ਇੱਥੇ। ਸੰਤਰੀ ਅੰਦਰ ਚਲਾ ਜਾਂਦਾ ਹੈ ਤਾਂ ਬਸੰਤ ਸੁੱਤਾ ਪਿਆ ਸੀ ਦਰਬਾਰ ਦੇ ਬਾਹਰ, ਤਾਂ ਉੱਧਰ ਸ਼ੇਰ ਆਉਂਦਾ ਹੈ ਅਤੇ ਦਹਾੜ ਮਾਰਦਾ ਹੈ। ਤਾਂ ਬਸੰਤ ਆਪਣੀ ਕਮਾਨ ਵਿੱਚੋਂ ਤੀਰ ਕੱਢਦਾ ਹੈ ਅਤੇ ਉਹ ਉਸ ਸ਼ੇਰ ਦੇ ਖੁਭੋ ਦਿੰਦਾ ਹੈ ਅਤੇ ਉਹ ਉਸਨੂੰ ਮਾਰ ਦਿੰਦਾ ਹੈ। ਤਾਂ ਜਦੋਂ ਸਵੇਰ ਹੁੰਦੀ, ਦਿਨ ਚੜ੍ਹਦੇ ਸਾਰ ਹੀ ਲੋਕ ਦੇਖਦੇ ਆ ਕਿ ਸ਼ੇਰ ਮਰ ਚੁੱਕਿਆ ਹੈ, ਦਰਬਾਰ ਦੇ ਬਾਹਰ ਪਿਆ ਹੈ। ਤਾਂ ਉੱਥੇ ਸਾਰੀ ਗੱਲ ਰਾਜੇ ਦੇ ਦਰਬਾਰ ਵਿੱਚ ਜਾਂਦੀ ਹੈ। ਤਾਂ ਉਸ ਸਮੇਂ ਰਾਜੇ ਨੇ ਕਿਹਾ ਸੀ, ਜੇਕਰ ਕੋਈ ਇਸ ਸ਼ੇਰ ਨੂੰ ਮਾਰ ਦੇਵੇਗਾ ਤਾਂ ਉਸਨੂੰ ਮੋਹਰਾਂ ਦੇਵਾਂਗਾ, ਇਨਾਮ ਵਜੋਂ ਦੇਵਾਂਗਾ। ਤਾਂ ਸੰਤਰੀਆਂ ਦੇ ਮਨ ਵਿੱਚ ਬੇਈਮਾਨੀ ਆਉਂਦੀ ਹੈ, ਤਾਂ ਉਹ ਉਸਨੂੰ ਕਹਿੰਦੇ ਨੇ, ਰਾਜੇ ਨੂੰ ਕਹਿੰਦੇ ਨੇ ਕਿ ਉਹਨਾਂ ਨੇ ਉਸਨੂੰ, ਸ਼ੇਰ ਨੂੰ ਮਾਰ ਦਿੱਤਾ ਹੈ। ਇਸੇ ਤਰ੍ਹਾਂ ਹੀ ਰਾਜੇ ਨੇ ਉਹਨਾਂ ਸੰਤਰੀਆਂ ਨੂੰ ਮੋਹਰਾਂ ਦਾ ਥਾਲ ਭਰ ਕੇ ਦੇ ਦਿੱਤਾ ਅਤੇ ਉਹਨਾਂ ਦਾ ਅਹੁਦਾ ਵੱਡਾ ਕਰ ਦਿੱਤਾ। ਸੰਤਰੀ ਬੜੇ ਹੀ ਖੁਸ਼ ਸਨ। ਜਿਹੜਾ ਉਹ ਰਾਜਾ ਹੁੰਦਾ ਉਹ ਰੂਪ ਸੀ ਜੋ ਕਿ ਬਸੰਤ ਦਾ ਭਾਈ ਸੀ। ਉੱਧਰ ਬਸੰਤ ਨੂੰ ਉਹ ਕੈਦ ਕਰ ਦਿੰਦੇ ਨੇਗੇ। ਉਹ ਇਲਾਕਾ ਜਿਹੜਾ ਸਮੁੰਦਰ ਦੇ ਬਿਲਕੁਲ ਨੇੜੇ ਲੱਗਦਾ ਸੀਗਾ, ਉੱਥੇ ਇੱਕ ਸੁਦਾਗਰ ਨਾਂ ਦਾ ਵਿਅਕਤੀ ਰਹਿੰਦਾ ਸੀ, ਜਿਸ ਨੂੰ ਜਹਾਜ਼ ਚਲਾਉਣ ਵੇਲੇ ਬਲੀ ਦੇਣਾ ਪੈਂਦਾ ਸੀ। ਜਦੋਂ ਉਹ ਬਲੀ ਦਿੰਦਾ ਤਾਂ ਉਸ ਸਮੇਂ ਹਵਾ ਚੱਲਦੀ ਹੁੰਦੀ, ਤਾਂ ਉਸ ਸਮੇਂ ਜਿਹੜੀਆਂ ਕਿਸ਼ਤੀਆਂ ਹੁੰਦੀਆਂ ਸੀ ਉਹ ਤੇਜ਼ ਚੱਲਦੀਆਂ ਸਨ। ਅਕਸਰ ਹੀ ਸੁਦਾਗਰ ਸਿਪਾਹੀਆਂ ਕੋਲੇ ਆਉਂਦਾ ਹੈ ਅਤੇ ਬਲੀ ਦੇ ਲਈ ਕੋਈ ਜੇਲ੍ਹ ਦੇ ਵਿੱਚੋਂ ਵਿਅਕਤੀ ਲੈ ਕੇ ਜਾਂਦਾ ਸੀ, ਉਹਨਾਂ ਨੂੰ ਮੋਹਰਾਂ ਦੇ ਜਾਂਦਾ ਸੀ। ਪਰ ਸੰਤਰੀ ਸਨ ਜੇ ਬੜੇ ਹੀ ਲਾਲਚੀ ਇਨਸਾਨ ਸੀਗੇ। ਉਹਨਾਂ ਨੇ ਸੋਚਿਆ ਕਿ ਬਸੰਤ ਨੂੰ ਦਿੱਤਾ ਜਾਵੇ ਬਲੀ ਦੇ ਵਾਸਤੇ ਤਾਂ ਉਹ ਇਸ ਤੋਂ ਹੋਰ ਮੋਹਰਾਂ ਲੈ ਕੇ ਅਮੀਰ ਬਣ ਜਾਣਗੇ। ਉਹਨਾਂ ਦੇ ਮਨ 'ਚ ਹੋਰ ਲਾਲਚ ਆ ਜਾਂਦਾ।
ਇਸੇ ਤਰ੍ਹਾਂ ਹੀ ਸੁਦਾਗਰ ਨੂੰ ਜਦੋਂ ਬਲੀ ਦੇਣ ਵਾਸਤੇ ਬਸੰਤ ਦੇ ਦਿੱਤਾ, ਤਾਂ ਬਸੰਤ ਜਾ ਕੇ ਉਸ ਨੂੰ ਪੁੱਛਦਾ ਹੈ ਕਿ ਤੁਹਾਡਾ ਮਕਸਦ ਕੀ ਹੈ? ਸੁਦਾਗਰ ਕਹਿੰਦਾ ਹੈ ਕਿ ਮੈਨੂੰ ਬਲੀ ਦੇਣੀ ਪੈਂਦੀ ਹੈ, ਜਿਸ ਕਰਕੇ ਇਹ ਕਿਸ਼ਤੀਆਂ ਚੱਲ ਪੈਂਦੀਆਂ ਨੇ। ਤਾਂ ਬਸੰਤ ਕਹਿੰਦਾ ਹੈ ਕਿ ਜੇ ਮੈਂ ਤੇਰੇ ਜਹਾਜ਼ ਐਵੇਂ ਹੀ ਚਲਾ ਦੇਵਾਂ? ਤਾਂ ਸੁਦਾਗਰ ਕਹਿੰਦਾ, ਚੱਲ ਠੀਕ ਹੈ। ਉਹ ਉਸ ਦੀ ਗੱਲ ਮੰਨ ਜਾਂਦਾ ਹੈ। ਇਸੇ ਤਰ੍ਹਾਂ ਹੀ ਬਸੰਤ ਨੇ ਆਪਣੀ ਉਂਗਲ ਕੱਟ ਕੇ ਵਿੱਚੋਂ ਖੂਨ ਕੱਢ ਕੇ ਦਿੱਤਾ, ਤਾਂ ਉਸ ਦਾ ਜਹਾਜ਼ ਤੁਰ ਪੈਂਦਾ। ਸੁਦਾਗਰ ਸੋਚਦਾ ਹੈ ਕਿ ਇਹ ਬੰਦਾ ਹੀ ਬੜਾ ਕੰਮ ਦਾ ਹੈ, ਇਹ ਬੜਾ ਹੀ ਬਲਵਾਨ ਬੰਦਾ ਹੈ। ਫਿਰ ਉਹ ਸੋਚਦਾ ਹੈ ਕਿ ਮੈਨੂੰ ਹੁਣ ਕਿਸੇ ਦੀ ਬਲੀਦਾਨ ਦੇਣ ਦੀ ਲੋੜ ਨਹੀਂ ਪਵੇਗੀ, ਮੈਨੂੰ ਕਿਸੇ ਦਾ ਪਾਪ ਨਹੀਂ ਕਰਨਾ ਪਵੇਗਾ। ਉਸ ਨੂੰ ਪੁੱਛਦਾ ਹੈ ਕਿ ਤੂੰ ਹੁਣ ਕਿੱਥੇ ਜਾਣਾ ਹੈ? ਬਸੰਤ ਨੂੰ ਪੁੱਛਦਾ। ਬਸੰਤ ਕਹਿੰਦਾ ਕਿ ਮੇਰੇ ਜ਼ਿੰਦਗੀ ਦਾ ਸਫ਼ਰ ਇਹੀ ਹੈ, ਕਦੇ ਇੱਧਰ ਕਦੇ ਉੱਧਰ। ਤਾਂ ਸੁਦਾਗਰ ਕਹਿੰਦਾ ਕਿ ਤੂੰ ਮੇਰੇ ਨਾਲ ਸਮੁੰਦਰੀ ਜਹਾਜ਼ਾਂ ਦੇ ਨਾਲ ਸੈਰ ਕਰ ਅਤੇ ਆਪਾਂ ਦੋਨੋਂ ਸਮੁੰਦਰ ਦਾ ਸਫ਼ਰ ਕਰਦੇ ਨੇ ਅਤੇ ਖੁਸ਼ ਰਹਿੰਦੇ ਨੇ। ਇਸੇ ਤਰ੍ਹਾਂ ਹੀ ਦੋਨੋਂ ਮਿੱਤਰਤਾਪੂਰਵਕ ਸੰਬੰਧ ਬਣ ਜਾਂਦੇ ਆ। ਇਸੇ ਤਰ੍ਹਾਂ ਹੀ ਉਹ ਪੱਕੇ ਦੋਸਤ ਬਣ ਜਾਂਦੇ ਆ, ਦੋਨਾਂ ਦਾ ਪ੍ਰੇਮ ਵੱਧ ਜਾਂਦਾ ਗਾ। ਇਸੇ ਤਰ੍ਹਾਂ ਹੀ ਬੰਦਰਗਾਹ ਦੇ ਨੇੜੇ ਇੱਕ ਸੁੰਦਰ ਬਾਗ ਸੀ। ਇਸੇ ਤਰ੍ਹਾਂ ਹੀ ਉਹ ਉਸਦੇ ਬਾਗ ਵਿੱਚ ਚਲਾ ਜਾਂਦਾ ਹੈ। ਬਾਗ ਬੜਾ ਹੀ ਸੁੰਦਰ ਸੀ। ਬਸੰਤ ਬੜਾ ਹੀ ਥੱਕਿਆ ਹੋਇਆ ਸੀਗਾ। ਉਹ ਉੱਥੇ ਜਾ ਕੇ ਇੱਕ ਰੁੱਖ ਦੇ ਥੱਲੇ ਸੌਂ ਜਾਂਦਾ ਹੈ, ਤਾਂ ਉੱਥੇ ਇੱਕ ਰਾਣੀ ਆਉਂਦੀ ਹੈ। ਰਾਣੀ ਬੜੀ ਹੀ ਸੁੰਦਰ ਸੀ। ਜਦੋਂ ਉਸ ਦੀਆਂ ਦਾਸੀਆਂ ਉਸ ਨੂੰ ਦੱਸਦੀਆਂ ਨੇ ਕਿ ਕੋਈ ਅਜਨਬੀ ਆ ਕੇ ਉਹਨਾਂ ਦੇ ਬਾਗ ਵਿੱਚ ਸੁੱਤਾ ਪਿਆ ਹੋਇਆ, ਤਾਂ ਰਾਣੀ ਬੜੀ ਹੀ ਗੁੱਸੇ ਵਿੱਚ ਹੁੰਦੀ ਹੈ ਅਤੇ ਸੋਚਦੀ ਹੈ ਕਿ ਕੌਣ ਉਸਦੇ ਬਾਗ ਵਿੱਚ ਆ ਕੇ ਸੌਂ ਸਕਦਾ, ਕਿਸ ਨੇ ਹਿੰਮਤ ਕੀਤੀ? ਤਾਂ ਉਹ ਉਸ ਨੂੰ ਦਾਸੀਆਂ ਦੇ ਨਾਲ ਦੇਖਣ ਲਈ ਚਲੀ ਜਾਂਦੀ ਹੈ। ਤਾਂ ਉਹ ਬੜੀ ਹੀ ਦੇਖ ਕੇ ਹੈਰਾਨ ਹੁੰਦੀ ਹੈ ਅਤੇ ਬੇਹੋਸ਼ ਹੋ ਜਾਂਦੀ ਹੈ। ਤਾਂ ਦਾਸੀਆਂ ਉਸ ਨੂੰ ਹੋਸ਼ ਵਿੱਚ ਲਿਆਉਂਦੀਆਂ ਨੇ। ਉਹ ਕਹਿੰਦੀਆਂ ਨੇ ਕਿ ਰਾਣੀ ਜੀ, ਉੱਠੋ, ਤੁਸੀਂ ਠੀਕ ਠਾਕ ਹੋ? ਤਾਂ ਰਾਣੀ ਘਰ ਜਾ ਕੇ ਆਪਣੇ ਪਿਤਾ ਜੀ ਨੂੰ ਕਹਿੰਦੀ ਹੈ ਕਿ ਆਪਣੇ ਬਾਗ ਵਿੱਚ ਕੋਈ ਅਜਨਬੀ ਸੁੱਤਾ ਪਿਆ ਸੀ, ਜੋ ਕਿ ਬਹੁਤ ਹੀ ਸੁੰਦਰ ਨੌਜਵਾਨ ਇਨਸਾਨ ਹੈ। ਤਾਂ ਉਹ ਰਾਜੇ ਨੂੰ ਕਹਿੰਦੀ ਹੈ ਕਿ ਮੈਂ ਜੇਕਰ ਵਿਆਹ ਕਰਵਾਉਣਾ ਤਾਂ ਉਸ ਇਨਸਾਨ ਨਾਲ ਕਰਵਾਵਾਂਗੀ। ਤਾਂ ਰਾਜਾ ਇੱਕਦਮ ਗੁੱਸੇ ਵਿੱਚ ਬੋਲਦਾ ਕਿ ਇੱਕ ਅਜਨਬੀ ਨਾਲ ਵਿਆਹ ਕਿਵੇਂ ਕਰਵਾ ਸਕਦੀ ਹੈ? ਤਾਂ ਉਹ ਜਾ ਕੇ ਕਹਿੰਦੀ ਹੈ ਕਿ ਪਿਤਾ ਜੀ, ਤੁਸੀਂ ਮੇਰੇ ਨਾਲ ਚੱਲੋ। ਜਦੋਂ ਉਹ ਬਾਗ ਦੇ ਵਿੱਚ ਜਾਂਦੀ ਹੈ ਅਤੇ ਉਸ ਨੂੰ ਨਾਲ ਲੈ ਕੇ ਆਪਣੇ ਪਿਤਾ ਜੀ ਨੂੰ, ਜਦੋਂ ਉਹ ਰਾਜਾ ਦੇਖਦਾ ਹੈ ਕਿ ਉਹ ਬਸੰਤ ਨੂੰ ਦੇਖ ਕੇ ਬੜਾ ਹੀ ਹੈਰਾਨ ਰਹਿੰਦਾ ਹੈ ਅਤੇ ਸੋਚਦਾ ਹੈ ਕਿ ਨੌਜਵਾਨ ਮੁੰਡਾ ਬਹੁਤ ਹੀ ਸੁੰਦਰ ਹੈ। ਤਾਂ ਬਸੰਤ ਨੂੰ ਪੁੱਛਦਾ ਹੈ ਕਿ ਤੂੰ ਤਿਆਰ ਹੈ ਮੇਰੀ ਪੁੱਤਰੀ ਨਾਲ ਵਿਆਹ ਕਰਾਉਣ ਲਈ? ਤਾਂ ਬਸੰਤ ਅੱਗੋਂ ਜਵਾਬ ਦਿੰਦਾ ਹੈ ਕਿ ਮੇਰਾ ਜੀਵਨ ਹੀ ਐਵੇਂ ਦਾ ਕਿ ਮੈਂ ਤੁਰਿਆ ਫਿਰਦਾ ਰਹਿੰਦਾ ਹਾਂ ਅਤੇ ਜਿਵੇਂ ਤੁਹਾਨੂੰ ਮਨਜ਼ੂਰ ਹੋਵੇ। ਇਸੇ ਤਰ੍ਹਾਂ ਹੀ ਰਾਜੇ ਨੇ ਆਪਣੀ ਪੁੱਤਰੀ ਦਾ ਵਿਆਹ ਰਾਣੀ ਰਾਣੀ ਸੁੰਦਰ ਬਹੁਤ ਸੀ, ਉਸ ਦਾ ਵਿਆਹ ਬਸੰਤ ਨਾਲ ਕਰ ਦਿੱਤਾ। ਬਹੁਤ ਹੀ ਸਾਜ਼ੋ ਸਮਾਨ ਦਾ ਸਮਾਨ ਉਸ ਨੂੰ ਦਿੱਤਾ ਗਿਆ ਅਤੇ ਦੋਨੋਂ ਸਮੁੰਦਰ ਦੇ ਕਿਨਾਰੇ 'ਤੇ ਚਲੇ ਜਾਂਦੇ ਹੈਗੇ। ਉਹਨਾਂ ਦਾ ਆਪਸ ਮੇਂ ਬਹੁਤ ਹੀ ਗੂੜ੍ਹਾ ਪਿਆਰ ਪੈ ਜਾਂਦਾ ਅਤੇ ਲਹਿਰਾਂ ਨੂੰ ਦੇਖ ਕੇ ਦੋਵਾਂ ਬਹੁਤ ਹੀ ਖੁਸ਼ ਹੁੰਦੇ ਹਨ। ਅਤੇ ਇੱਕ ਦਿਨ ਜਿਹੜਾ ਸੁਦਾਗਰ ਹੁੰਦਾ ਹੈ, ਬੜਾ ਹੀ ਕੱਲੀ ਨੂੰ ਦੇਖਦਾ ਹੈ ਅਤੇ ਉਹ ਸੋਚਦਾ ਹੈ ਕਿ ਰਾਣੀ ਕਿੰਨੀ ਖੁਸ਼ ਆ ਕਿ ਸੂਰਜ ਦੀਆਂ ਕਿਰਨਾਂ ਨੂੰ ਦੇਖ ਰਹੀ ਹੈ, ਚੜ੍ਹਦੇ ਸੂਰਜ ਨੂੰ ਦੇਖੀ ਜਾ ਰਹੀ ਹੈ, ਜੋ ਕਿ ਬਹੁਤ ਹੀ ਪਿਆਰੀ ਅਤੇ ਮੰਤਰ ਮੁਗਧ ਹੋ ਕੇ ਦੇਖ ਰਹੀ ਸੀ। ਪਰ ਜਿਹੜਾ ਸੁਦਾਗਰ ਹੁੰਦਾ, ਉਸਦੇ ਮਨ 'ਚ ਬੇਈਮਾਨੀ ਆ ਜਾਂਦੀ ਹੈ। ਉਹ ਸੋਚਦਾ ਹੈ, ਰਾਜੇ ਨੇ ਵੀ ਨਹੀਂ ਪਤਾ ਕਰਨਾ ਕਿ ਰਾਜਕੁਮਾਰੀ ਕਿੱਧਰ ਗਈ। ਉਹ ਸੋਚਦਾ ਹੈ ਕਿ ਹੋਵਾਂ ਨਾ ਤਾਂ ਮੈਂ ਵਿਆਹ ਕਰਵਾ ਲਵਾਂ ਇਸ ਰਾਣੀ ਨਾਲ। ਇਸੇ ਤਰ੍ਹਾਂ ਹੀ ਉਹ ਬਸੰਤ ਨੂੰ ਆਪਣੇ ਜਾਲ ਵਿੱਚ ਫਸਾਉਂਦਾ ਹੈ ਅਤੇ ਗੱਲਾਂ ਕਰਦਾ ਕਰਦਾ ਡੂੰਘੇ ਵਿਚਾਰਾਂ ਵਿੱਚ ਪੈ ਜਾਂਦੇ ਨੇ। ਤਾਂ ਉਹ ਜਹਾਜ਼ ਦੇ ਉੱਪਰ ਜਦੋਂ ਲੈ ਕੇ ਜਾਂਦਾ ਹੈ, ਤਾਂ ਉਹ ਗੱਲਾਂ ਦੇ ਵਿੱਚ ਮੰਤਰ ਮੁਗਧ ਹੋਏ ਬਸੰਤ ਨੂੰ ਨੀਚੇ ਸੁੱਟ ਦਿੰਦਾ ਹੈ, ਤਾਂ ਉਹ ਉਸ ਪਾਣੀ ਵਿੱਚ ਡੁੱਬ ਜਾਂਦਾ ਹੈ। ਤਾਂ ਜਦੋਂ ਆ ਕੇ ਰਾਣੀ ਨੂੰ ਦੱਸਦਾ ਹੈ ਕਿ ਬਸੰਤ ਤਾਂ ਇੱਥੇ ਨਹੀਂ ਹੈ, ਤਾਂ ਰਾਣੀ ਬੜੀ ਹੀ ਦੁਖੀ ਹੁੰਦੀ ਹੈ ਅਤੇ ਉਹ ਕਹਿੰਦੀ ਹੈ, ਉਹ ਕਿਧਰੇ ਨਹੀਂ ਜਾ ਸਕਦਾ। ਤਾਂ ਉਹ ਜਿਹੜਾ ਸੁਦਾਗਰ ਹੁੰਦਾ, ਉਸ ਨੂੰ ਕਹਿੰਦਾ ਕਿ ਨਹੀਂ, ਉਹ ਤੈਨੂੰ ਛੱਡ ਕੇ ਚਲਿਆ ਗਿਆ ਜਾਂ ਫਿਰ ਉਹ ਕਿਤੇ ਹੋਰ ਚਲਿਆ ਗਿਆ ਹੋਵੇਗਾ। ਪਰ ਉਹ ਰਾਣੀ ਕਹਿੰਦੀ ਹੈ ਕਿ ਨਹੀਂ, ਉਹ ਅਜਿਹਾ ਨਹੀਂ ਕਰ ਸਕਦਾ। ਸੁਦਾਗਰ ਉਸ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਪਰ ਉਹ ਸੁਦਾਗਰ ਹੁੰਦਾ ਜਿਹੜਾ, ਉਹ ਸੋਚਦਾ ਕਿ ਧੱਕੇ ਨਾਲ ਤਾਂ ਇਸ ਨਾਲ ਮੈਂ ਵਿਆਹ ਕਰਵਾ ਨਹੀਂ ਸਕਦਾ। ਜਿਹੜੀ ਉਹ ਰਾਣੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਨਹੀਂ, ਇੱਕ ਸਾਲ ਤੱਕ ਤਾਂ ਮੈਂ ਉਸਦੀ ਇੰਤਜ਼ਾਰ ਕਰੂੰਗੀ, ਜੇ ਉਹ ਆ ਗਿਆ ਤਾਂ ਮੈਂ ਉਸ ਨਾਲ ਰਹਿ ਲਵਾਂਗੀ, ਜੇ ਨਹੀਂ ਆਵੇਗਾ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗੀ। ਸੁਦਾਗਰ ਬੜਾ ਹੀ ਖੁਸ਼ ਹੁੰਦਾ ਹੈ ਅਤੇ ਉਹ ਸੋਚਦਾ ਹੈ ਕਿ ਉਹ ਤਾਂ ਮਰ ਚੁੱਕਿਆ ਹੈ, ਉਹਨੇ ਕਿੱਥੇ ਆਉਣਾ। ਇੱਕ ਦਿਨ ਕੁਦਰਤ ਨੇ ਅਜਿਹਾ ਕਰਿਸ਼ਮਾ ਦਿਖਾਇਆ ਕਿ ਮਛੇਰੇ ਉੱਥੇ ਸਮੁੰਦਰ ਦੇ ਕਿਨਾਰੇ ਖੜ੍ਹੇ ਮੱਛੀਆਂ ਫੜਨ ਲਈ ਆਏ ਹੁੰਦੇ ਹਨ। ਤਾਂ ਜਦੋਂ ਦੇਖਦੇ ਨੇ ਕਿ ਜਾਲ ਸਿੱਟਦੇ ਨੇ ਤਾਂ ਇੱਕ ਭਾਰੀ ਮੱਛੀ ਉਸ ਜਾਲ ਵਿੱਚ ਫਸ ਜਾਂਦੀ ਹੈ, ਤਾਂ ਬੜੇ ਹੀ ਖੁਸ਼ ਹੁੰਦੇ ਨੇ ਕਿ ਇੱਕ ਬਹੁਤ ਵੱਡੀ ਮੱਛੀ ਆ ਗਈ ਹੈ। ਜਦੋਂ ਦੇਖਦੇ ਨੇ ਬਾਹਰ ਖਿੱਚ ਕੇ, ਤਾਂ ਉਸ ਵਿੱਚ ਇੱਕ ਉਹ ਬੇਹੋਸ਼ ਵਿਅਕਤੀ ਪਿਆ ਹੁੰਦਾ ਹੈ। ਤਾਂ ਉਹ ਮਛੇਰੇ ਉਸ ਬੇਹੋਸ਼ੀ ਹਾਲਤ ਵਾਲੇ ਬੰਦੇ ਨੂੰ ਮਾਲੀ ਮਾਲਣ ਕੋਲੇ ਲੈ ਕੇ ਜਾਂਦੇ ਨੇ। ਮਾਲੀ ਮਾਲਣ ਕੋਲ ਦਾ ਕੋਈ ਆਪਣਾ ਬੱਚਾ ਨਹੀਂ ਹੁੰਦਾ। ਤਾਂ ਉਹ ਬੜੇ ਹੀ ਖੁਸ਼ ਹੁੰਦੇ ਨੇ ਉਸ ਵਿਅਕਤੀ ਨੂੰ ਦੇਖ ਕੇ ਵੀ ਉਹ ਇੰਨਾ ਸੁੰਦਰ ਨੌਜਵਾਨ ਇਨਸਾਨ ਉਹਨਾਂ ਕੋਲੇ ਆਇਆ ਹੈ, ਪਰਮਾਤਮਾ ਨੇ ਉਹਨਾਂ ਨੂੰ ਪੁੱਤਰ ਦੇ ਦਿੱਤਾ ਹੈ। ਤਾਂ ਜਦੋਂ ਬਸੰਤ ਜਾਗਦਾ ਹੈ, ਹੋਸ਼ ਆਉਂਦੀ ਹੈ, ਤਾਂ ਉਹ ਉਸ ਮਾਲਣ ਨੂੰ ਸਭ ਕੁਛ ਦੱਸਦਾ ਹੈ ਕਿ ਅਸੀਂ ਇੱਕ ਰਾਜੇ ਦੇ ਪੁੱਤਰ ਹਾਂ, ਅਸੀਂ ਐਵੇਂ ਐਵੇਂ ਕਰਕੇ ਘਰ ਤੋਂ ਬਾਹਰ ਨਿਕਲੇ ਅਤੇ ਮੇਰਾ ਭਰਾ ਗੁੰਮ ਹੋ ਗਿਆ, ਫਿਰ ਮੈਂ ਇਸ ਤਰ੍ਹਾਂ ਮੇਰਾ ਰਾਣੀ ਨਾਲ ਵਿਆਹ ਹੋਇਆ।
ਉਹ ਉਸ ਨੂੰ ਦੱਸਦਾ ਕਿ ਮੇਰਾ ਭਰਾ ਰੂਪ ਹੈ। ਫਿਰ ਉਹ ਰਾਣੀ ਕਹਿੰਦੀ ਹੈ ਕਿ ਅੱਛਾ, ਤੂੰ ਉਸ ਰੂਪ ਦਾ ਭਰਾ ਹੈਗਾ। ਉਹ ਕਹਿੰਦਾ ਵੀ ਤੁਸੀਂ ਕਿਵੇਂ ਜਾਣਦੇ ਹੋ? ਤਾਂ ਰਾਣੀ ਕਹਿੰਦੀ ਹੈ, ਜਿਸ ਰਾਜ ਦੇ ਵਿੱਚ ਤੂੰ ਬੈਠਾ, ਇਹ ਰਾਜ ਉਸ ਰਾਜੇ ਦਾ ਹੀ ਹੈ, ਤੇਰੇ ਭਰਾ ਰੂਪ ਦਾ ਹੀ ਹੈ। ਫਿਰ ਉਹ ਰਾਣੀ ਦੇ ਬਾਰੇ ਗੱਲ ਕਰਦਾ ਹੈ ਕਿ ਉਸ ਦਾ ਰਾਣੀ ਨਾਲ ਵਿਆਹ ਹੋਇਆ ਸੀ, ਜੋ ਕਿ ਸੁਦਾਗਰ ਦੇ ਜਾਲ ਵਿੱਚ ਫਸੀ ਹੋਈ ਹੈ। ਤਾਂ ਉਹ ਮਾਲਣ ਨੂੰ ਸਭ ਕੁਛ ਸੱਚ ਦੱਸ ਦਿੰਦਾ ਹੈ। ਤਾਂ ਉਹ ਸੋਚਦਾ ਹੈ ਕਿ ਸੁਦਾਗਰ ਬਹੁਤ ਹੀ ਚੁਸਤ ਚਲਾਕ ਬੰਦਾ ਹੈ। ਤਾਂ ਉਸੇ ਤਰ੍ਹਾਂ ਉਸਨੇ ਮਾਲਣ ਨੂੰ ਸਭ ਕੁਛ ਕਿਹਾ ਕਿ ਤੂੰ ਜਾ ਕੇ ਰਾਜਕੁਮਾਰੀ ਨੂੰ ਕਹਿ ਦੇ ਕਿ ਬਸੰਤ ਜਿਉਂਦਾ ਹੈ। ਤਾਂ ਰਾਣੀ ਬੜੀ ਹੀ ਖੁਸ਼ ਹੁੰਦੀ ਹੈ। ਤਾਂ ਉਹ ਕਹਿੰਦੀ ਹੈ ਕਿ ਤੂੰ ਸੁਦਾਗਰ ਨੂੰ ਇਸ ਤਰ੍ਹਾਂ ਕਹਿ ਕਿ ਮੈਂ ਤੇਰੇ ਨਾਲ ਤਾਂ ਵਿਆਹ ਕਰਵਾਵਾਂਗੀ ਜੇ ਕੋਈ ਰੂਪ ਤੇ ਬਸੰਤ ਦਾ ਕਿੱਸਾ ਜ਼ਾਹਰ ਕਰੇ। ਤਾਂ ਸੁਦਾਗਰ ਕਹਿੰਦਾ, ਅਜਿਹੀ ਕੋਈ ਗੱਲ ਨਹੀਂ। ਤਾਂ ਉਹ ਸੋਚਦਾ ਹੈ ਕਿ ਉਸਦੀ ਰੂਪ ਜੋ ਕਿ ਰਾਜਾ ਹੈ, ਉਸ ਨਾਲ ਬਹੁਤ ਨੇੜਤਾ ਹੈ। ਤਾਂ ਸੁਦਾਗਰ ਰੂਪ ਕੋਲੇ ਜਾਂਦਾ ਹੈ ਤੇ ਤਾਂ ਰੂਪ ਨੂੰ ਤਾਂ ਪਤਾ ਹੀ ਹੈ ਕਿ ਰੂਪ ਮੈਂ ਹੀ ਹਾਂ, ਪਰ ਰੂਪ ਉਸ ਸੁਦਾਗਰ ਨੂੰ ਨਹੀਂ ਦੱਸਦਾ ਕਿ ਮੈਂ ਬਸੰਤ ਦਾ ਭਾਈ ਹਾਂ। ਤਾਂ ਰੂਪ ਜੋ ਰਾਜਾ ਹੈ, ਉਹ ਕਹਿੰਦਾ ਹੈ ਕਿ ਕੋਈ ਉਸਦੇ ਭਾਈ ਬਾਰੇ ਕੋਈ ਬਿਆਨ ਕਰੇ। ਤਾਂ ਉਹ ਸੁਦਾਗਰ ਨੂੰ ਵਾਅਦਾ ਕਰਦਾ ਹੈ ਕਿ ਮੈਂ ਤੇਰੇ ਨੂੰ ਕੋਈ ਇਹੋ ਜਿਹਾ ਬੰਦਾ ਲੱਭ ਕੇ ਦਿੰਦਾ ਜੋ ਕਿੱਸਾ ਬਿਆਨ ਕਰੇਗਾ ਰੂਪ ਤੇ ਬਸੰਤ ਦਾ। ਤਾਂ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਡੌਂਡੀ ਪਿਟਵਾਈ, ਢੋਲ ਵਜਵਾਏ ਤਾਂ ਜੋ ਕੋਈ ਕਿੱਸਾ ਦੱਸ ਸਕੇ ਰੂਪ ਤੇ ਬਸੰਤ ਦਾ। ਇਸੇ ਤਰ੍ਹਾਂ ਜਦੋਂ ਦੂਰ ਦੂਰ ਤੱਕ ਗੱਲ ਪਹੁੰਚਦੀ ਹੈ ਤਾਂ ਮਾਲੀ ਕੋਲੇ ਵੀ ਗੱਲ ਆ ਜਾਂਦੀ ਹੈ। ਮਾਲੀ ਸੁਦਾਗਰ ਦੇ ਕੋਲ ਜਾਂਦਾ ਹੈ ਅਤੇ ਉਹ ਉਸ ਨੂੰ ਕਹਿੰਦਾ ਹੈ ਕਿ ਮੇਰੀ ਇੱਕ ਬੇਟੀ ਹੈ ਜੋ ਕਿ ਕਿੱਸਾ ਰੂਪ ਤੇ ਬਸੰਤ ਦਾ ਜਾਣਦੀ ਹੈ, ਅਤੇ ਪਰ ਉਹ ਕਹਿੰਦਾ ਕਿ ਮੇਰੀ ਇੱਕ ਸ਼ਰਤ ਹੈ, ਪਰ ਮੇਰੀ ਪੁੱਤਰੀ ਨੇ ਕਿਸੇ ਦੇ ਸਾਹਮਣੇ ਨਹੀਂ ਆਉਣਾ, ਉਹ ਕਿਸੇ ਨੂੰ ਆਪਣਾ ਚਿਹਰਾ ਨਹੀਂ ਦਿਖਾਵੇਗੀ, ਉਹ ਘੁੰਡ ਕੱਢ ਕੇ ਜਾਵੇਗੀ। ਤਾਂ ਉਹ ਉਸਨੂੰ ਕਹਿੰਦਾ ਹੈ ਕਿ ਉਸਦੇ ਆਉਣ ਦੇ ਪ੍ਰਬੰਧ ਲਈ ਤੰਬੂ ਅਤੇ ਕਨਾਤਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕੋਈ ਉਹ ਉਸਦਾ ਚਿਹਰਾ ਨਾ ਦੇਖ ਸਕੇ। ਇਸੇ ਤਰ੍ਹਾਂ ਹੀ ਕਿਉਂਕਿ ਬਸੰਤ ਨੇ ਹੀ ਮਾਲਣ ਦੀ ਪੁੱਤਰੀ ਬਣ ਕੇ ਆਉਣਾ ਹੁੰਦਾ ਹੈ, ਤਾਂ ਉਹ ਸੋਚਦਾ ਕਿ ਉੱਥੋਂ ਦੇ ਮੰਤਰੀ ਕੋਈ ਸ਼ੜਯੰਤਰ ਨਾ ਰਚ ਦੇਣ ਤਾਂ ਜੋ ਉਸਨੂੰ ਦੁਬਾਰਾ ਜੇਲ੍ਹ ਵਿੱਚ ਨਾ ਸਿੱਟ ਦੇਣ। ਉਹ ਵੀ ਮਨੋ ਮਨੀ ਖੁਸ਼ ਹੋ ਰਿਹਾ ਸੀ ਕਿ ਉਹ ਆਪਣੇ ਆਪ ਦੇ ਭਰਾ ਨੂੰ ਮਿਲਣ ਜਾ ਰਿਹਾ ਹੈ। ਸਾਰੇ ਪਾਸੇ ਰਸਤਾ ਬੰਦ ਕੀਤਾ ਜਾਂਦਾ, ਇੱਕ ਡੋਲੀ ਤਿਆਰ ਕੀਤੀ ਜਾਂਦੀ ਜੋ ਕਿ ਚਾਰ ਵਿਅਕਤੀ ਲੈ ਕੇ ਆ ਰਹੇ ਹੁੰਦੇ ਨੇ। ਮਾਲਣ ਬਸੰਤ ਨੂੰ ਅਜਿਹਾ ਰੂਪ ਦਿੰਦੀ ਹੈ ਕਿ ਇੱਕ ਔਰਤ ਦੇ ਰੂਪ ਵਿੱਚ ਤਿਆਰ ਕਰਕੇ ਉਸ ਨੂੰ ਹਾਰ ਸ਼ਿੰਗਾਰ ਕਰਕੇ ਭੇਜਦੀ ਹੈ।
ਉੱਧਰ ਰਾਜਾ ਰੂਪ ਵੀ ਬੜਾ ਹੀ ਖੁਸ਼ ਹੋ ਰਿਹਾ ਸੀ ਕਿ ਸ਼ੁਕਰ ਹੈ ਕਿ ਕੋਈ ਵਿਅਕਤੀ ਤਾਂ ਆ ਰਿਹਾ ਜੋ ਕਿ ਕਿੱਸਾ ਰੂਪ ਤੇ ਬਸੰਤ ਦਾ ਸੁਣਾਵੇਗਾ, ਤਾਂ ਜੋ ਮੇਰੇ ਭਾਈ ਦੇ ਬਾਰੇ ਮੈਨੂੰ ਕੁਝ ਪਤਾ ਚੱਲ ਸਕੇ। ਉੱਧਰ ਰਾਣੀ ਵੀ ਬੜੀ ਖੁਸ਼ ਹੁੰਦੀ ਹੈ ਕਿ ਬਸੰਤ ਬਾਰੇ ਉਸ ਨੂੰ ਪਤਾ ਚੱਲ ਜਾਵੇਗਾ। ਤਾਂ ਜਦੋਂ ਬਸੰਤ ਉਸ ਦੇ ਦਰਬਾਰ ਵਿੱਚ ਜਾਂਦਾ ਹੈ ਤੇ ਸਾਰਾ ਸੁਣਾਉਂਦਾ ਹੈ। ਇਸੇ ਤਰ੍ਹਾਂ ਦਰਬਾਰ ਵਿੱਚ ਰਾਣੀ ਵੀ ਬੈਠੀ ਹੁੰਦੀ ਹੈ, ਜੋ ਕਿ ਬੜੀ ਖੁਸ਼ ਬੈਠੀ ਤੇ ਵੇਟ ਕਰਦੀ ਹੁੰਦੀ ਹੈ ਕਿ ਅੱਜ ਬਸੰਤ ਤੇ ਰੂਪ ਦੇ ਕਿੱਸੇ ਬਾਰੇ ਸੁਣੇਗੀ। ਤਾਂ ਬਸੰਤ ਉਹ ਔਰਤ ਦੇ ਰੂਪ ਵਿੱਚ ਦੱਸਦਾ ਹੈ ਕਿ ਇੱਕ ਰਾਜੇ ਦੇ ਇੱਕ ਰਾਣੀ ਦਾ ਦੋ ਪੁੱਤਰ ਸਨ, ਕਿਸ ਤਰ੍ਹਾਂ ਉਹ ਵਿਛੜ ਗਏ ਸਨ, ਕਿਸ ਤਰ੍ਹਾਂ ਉਸਦੇ ਪਿਤਾ ਨੇ ਉਸ ਨੂੰ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ ਸੀ ਤੇ ਉਹ ਜੰਗਲ ਵਿੱਚ ਜਾਂਦੇ ਨੇ ਤੇ ਜੰਗਲ ਵਿੱਚ ਜਾ ਕੇ ਜਦੋਂ ਰਾਤ ਕੱਟਦੇ ਨੇ ਤਾਂ ਉਸ ਸਰਾਲ ਨੇ ਸਾਹ ਪੀ ਲਿਆ ਸੀਗਾ, ਸਾਹ ਖਿੱਚ ਲਿਆ ਸੀਗਾ, ਤਾਂ ਰੂਪ ਉਸ ਦੇ ਨਾਲੋਂ ਅਲੱਗ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਬਸੰਤ ਹੁੰਦਾ ਜਿਹੜਾ, ਉਸ ਨੂੰ ਜਦੋਂ ਭੁੱਖ ਲੱਗੀ ਹੁੰਦੀ ਹੈ ਤਾਂ ਉਹ ਰਾਜੇ ਦੇ ਦਰਬਾਰ ਅੱਗੇ ਕੁਛ ਖਾਣ ਲਈ ਮੰਗਣ ਲਈ ਆਉਂਦਾ ਹੈ। ਤਾਂ ਉਸ ਦੇ ਜਿਹੜੇ ਮੰਤਰੀ ਹੁੰਦੇ ਨੇ, ਉਸ ਨੂੰ ਕਿਵੇਂ ਅੰਦਰ ਨਹੀਂ ਜਾਣ ਦਿੰਦੇ ਤੇ ਉਸ ਨੂੰ ਰਾਤ ਨੂੰ ਜਦੋਂ ਉਹ ਸ਼ੇਰ ਆਇਆ ਹੁੰਦਾ ਤਾਂ ਉਹ ਸ਼ੇਰ ਨੂੰ ਮਾਰ ਦਿੰਦਾ ਹੈ ਤੇ ਉਹ ਜਿਹੜੇ ਮੰਤਰੀ ਹੁੰਦੇ ਨੇ, ਇਨਾਮ ਵਜੋਂ ਆਪ ਭੇਟਾ ਲੈ ਲੈਂਦੇ ਨੇ। ਇਸੇ ਤਰ੍ਹਾਂ ਹੀ ਉਹ ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਗਿਆ ਤੇ ਉਹ ਸਾਰੀ ਹੱਡ ਬੀਤੀ ਆਪਣੀ ਉਹ ਸੁਣਾ ਰਿਹਾ ਹੁੰਦਾ ਰਾਜੇ ਨੂੰ ਤੇ ਕਿਵੇਂ ਉਹ ਸੁਦਾਗਰ ਨੂੰ ਮਿਲਿਆ ਤੇ ਸੁਦਾਗਰ ਨੇ ਉਸ ਨਾਲ ਕਿਵੇਂ ਧੋਖਾਧੜੀ ਕੀਤੀ ਤੇ ਕਿਸ ਤਰ੍ਹਾਂ ਉਸ ਦੀ ਰਾਣੀ ਨਾਲ ਵਿਆਹ ਹੋਇਆ। ਫਿਰ ਸੁਦਾਗਰ ਦੇ ਦਿਲ ਵਿੱਚ ਬੇਈਮਾਨੀ ਆਈ ਤੇ ਉਹ ਚਾਹੁੰਦਾ ਸੀ ਕਿ ਉਸ ਦਾ ਰਾਣੀ ਨਾਲ ਵਿਆਹ ਹੋ ਜਾਵੇ ਤੇ ਉਸਨੇ ਬਸੰਤ ਨੂੰ ਜਹਾਜ਼ ਵਿੱਚੋਂ ਉੱਪਰੋਂ ਪਾਣੀ ਦੇ ਵਿੱਚ ਸਿੱਟ ਦਿੱਤਾ ਤੇ ਉਹ ਚਾਹੁੰਦਾ ਸੀ ਵੀ ਇਹ ਮਰ ਜਾਵੇ। ਫਿਰ ਉਸ ਤੋਂ ਬਾਅਦ ਉਹ ਮਾਲੀ ਤੇ ਮਾਲਣ ਨੂੰ ਮਿਲਿਆ। ਮਾਲੀ ਤੇ ਮਾਲਣ ਨੇ ਉਸ ਨੂੰ ਆਪਣਾ ਪੁੱਤ ਸਮਝ ਕੇ ਉਸ ਦਾ ਸਾਂਭ ਸੰਭਾਲ ਕੀਤੀ ਤੇ ਫਿਰ ਉਸਨੇ ਆਪਣੀ ਸਾਰੀ ਕਹਾਣੀ ਮਾਲੀ ਤੇ ਮਾਲਣ ਨੂੰ ਦੱਸੀ ਤੇ ਮਾਲੀ ਤੇ ਮਾਲਣ ਨੇ ਉਸ ਨੂੰ ਰਾਣੀ ਕੋਲੇ ਸੁਨੇਹਾ ਲਾਇਆ। ਤਾਂ ਜਿਹੜਾ ਰਾਜਾ ਹੁੰਦਾ ਉਸੇ ਸਮੇਂ ਕਹਿੰਦਾ ਕਿ ਉਹ ਦਰਬਾਰੀਆਂ ਨੂੰ ਪੇਸ਼ ਕੀਤਾ ਜਾਵੇ। ਤਾਂ ਫਿਰ ਰਾਜਾ ਉਹਨਾਂ ਦਰਬਾਰੀਆਂ ਨੂੰ ਸਜ਼ਾ ਦਿੰਦਾ ਹੈ ਤੇ ਨਾਲ ਹੀ ਸੁਦਾਗਰ ਨੂੰ ਸਜ਼ਾ ਦਿੰਦਾ। ਤਾਂ ਸੁਦਾਗਰ ਦਾ ਸਿਰ ਕਲਮ ਕਰ ਦਿੱਤਾ ਰੂਪ ਨੇ। ਇਸ ਤਰ੍ਹਾਂ ਫਿਰ ਉਹ ਬਸੰਤ ਨੂੰ ਕਹਿੰਦਾ ਹੈ ਕਿ ਉਹ ਉਸ ਦੇ ਭਰਾ ਨਾਲ ਮਿਲਾ ਦੇਵੇ। ਬਸੰਤ ਕਹਿੰਦਾ ਹੈ ਕਿ ਥੋੜ੍ਹਾ ਸਬਰ ਕਰੋ ਮਹਾਰਾਜ ਜੀ। ਉਹ ਆਪਣਾ ਘੁੰਡ ਜਦੋਂ ਉੱਪਰੋਂ ਚੱਕਦਾ ਹੈ ਤਾਂ ਉਹ ਦੇਖਦਾ ਹੈ ਕਿ ਰਾਜੇ ਦੇ ਸਾਹਮਣੇ ਬਸੰਤ ਹੁੰਦਾ ਹੈ ਤੇ ਬਸੰਤ ਔਰ ਰੂਪ ਭੱਜ ਕੇ ਇੱਕ ਦੂਜੇ ਨੂੰ ਮਿਲਦੇ ਨੇ ਤੇ ਜੱਫੀ ਪਾਉਂਦੇ ਨੇ, ਬੜਾ ਹੀ ਪਿਆਰ ਕਰਦੇ ਨੇ। ਫਿਰ ਉਹ ਸੋਚਦੇ ਨੇ ਕਿ ਸਾਨੂੰ ਤਿੰਨਾਂ ਨੂੰ ਵਾਪਸ ਚਲੇ ਜਾਣਾ ਚਾਹੀਦਾ। ਜਦੋਂ ਉਹ ਰਾਜ ਦਰਬਾਰ ਵਿੱਚ ਪਹੁੰਚਦੇ ਨੇ, ਰਾਜੇ ਦੇ ਦਰਬਾਰ ਵਿੱਚ ਪਹੁੰਚਦੇ ਨੇ, ਤਾਂ ਉਹਨਾਂ ਨੂੰ ਉੱਥੇ ਜਾ ਕੇ ਪਤਾ ਚੱਲਦਾ ਹੈ ਕਿ ਉਸ ਦੇ ਪਿਤਾ ਰਾਜਾ ਵੀ ਬੁੱਢਾ ਹੋ ਚੁੱਕਿਆ ਸੀ। ਤਾਂ ਉਹ ਰਾਣੀ ਨੂੰ ਜਦੋਂ ਪਤਾ ਚੱਲਦਾ ਹੈ ਤੇ ਰਾਣੀ ਨੂੰ ਬੜਾ ਹੀ ਦੁੱਖ ਹੁੰਦਾ ਤੇ ਉਹ ਕੁਛ ਖਾ ਕੇ ਮਰ ਜਾਂਦੀ ਹੈ ਤੇ ਆਪਣਾ ਜ਼ਿੰਦਗੀ ਨੂੰ ਖਤਮ ਕਰ ਲੈਂਦੀ ਹੈ। ਜਦੋਂ ਉਹ ਦੋਨੋਂ ਜਾਣੇ ਆ ਕੇ ਆਪਣੇ ਪਿਤਾ ਜੀ ਨੂੰ ਮਿਲਦੇ ਤਾਂ ਬਹੁਤ ਖੁਸ਼ ਹੁੰਦੇ ਨੇਗੇ। ਤਾਂ ਰਾਜਾ ਕਹਿੰਦਾ ਹੈ ਕਿ ਤੁਸੀਂ ਪੁੱਤਰ ਬਸੰਤ, ਤੂੰ ਮੇਰਾ ਰਾਜ ਭਾਗ ਸਾਂਭ, ਇਹ ਤੇਰਾ ਹੀ ਸਭ ਕੁਛ ਹੈ। ਤੇ ਬਸੰਤ ਆਪਣਾ ਦੂਸਰੇ ਰਾਜ ਭਾਗ ਵਿੱਚ ਚਲਿਆ ਜਾਵੇਗਾ ਤਾਂ ਰਾਜਾ ਜਿਹੜਾ ਹੁੰਦਾ ਗਾ ਉਹ ਬਾਣਪ੍ਰਸਥ ਦੇ ਵਿੱਚ ਚਲਿਆ ਜਾਂਦਾ ਹੈਗਾ। ਇਸੇ ਤਰ੍ਹਾਂ ਹੀ ਸਾਰੇ ਜਾਣੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗਦੇ ਨੇ। ਹਾਂਜੀ, ਇਹ ਸੀ ਸਾਡਾ ਕਿੱਸਾ ਰੂਪ ਤੇ ਬਸੰਤ ਦਾ। ਹਾਂਜੀ, ਅੱਜ ਦਾ ਤੁਹਾਨੂੰ ਇਹ ਕਿੱਸਾ ਕਿਵੇਂ ਲੱਗਿਆ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।